ਹਾਂ ਜੀ ਪੜੀ ਕਿ ਦੁਕਾਨ ਦਾ ਨਾਮ ਕਿ ਕਟਣਾ ਵਾਪਰੀ ਚੋ ਇਹ ਨੇ ਗੁਰੂ ਕਿਰਪਾ ਜੁਲਰ ਲੋਕੋਟੇ ਹਾਂ ਜੀ ਇਹ ਰਾਤ ਨੂੰ ਇਹ ਤੋਂ ਗਏ ਆ ਕੋਈ ਸ਼ਹਿਰ ਗਈਦਾ ਵਾ ਹਾਂ ਜੀ ਦੁਕਾਨ ਬੰਦ ਕਰਕੇ ਜਿਹੜੇ ਸਵੇਰੇ ਜਦੋਂ ਆਣ ਕੇ ਦੁਕਾਨ ਵੇਖੀ ਆ ਤੇ ਕਿਸੇ ਦੇ ਬੰਨੂ ਕੰਬ ਤੋੜ ਕੇ ਕੇਤੀ ਗਈ ਆ ਤੇ ਨਮੀ ਤੇ ਪੁਰਾਣੀ ਚਾਂਦੀ 20 ਕਿਲੋ ਇਹ ਚਾਂਦੀ ਸੀ ਇਹ ਹਾਂ ਜੀ ਦਾਤੋਲੇ ਗੱਲੇ ਵਿੱਚ ਸੋਨਾ ਪਿਆ ਸੀ ਇੱਕ ਨਾਲ ਪਿਸਤਲ ਪਿਆ ਸੀ ਇਹ ਲੈ ਗਏ ਜੀ ਸਾਰਾ ਕੁਝ ਤੇ ਕੋਈ ਸ਼ੱਕ ਕਿਸੇ ਤੇ ਤੁਹਾਨੂੰ ਜਦ ਤੱਕ ਸਾਰਾ ਹੁਣ ਪ੍ਰਿੰਟ ਹੀ ਤੇ ਮੈਕੀਨਾਂ ਦਾ ਤੇ ਕੀ ਕਰੀਏ ਇੱਕ ਬੰਦਾ ਹਲ ਫੇਰੇ ਆ ਤੇ ਪਹਿਲੇ ਨੂੰ ਚੋਰੀ ਹੋਈ ਤਾਂ ਪਹਿਲਾਂ ਵੀ ਅੱਜ ਤੋਂ 10 12 ਸਭ ਪਹਿਲਾਂ ਆਇਆ ਅੱਛਾ ਜੀ ਇਹ ਡਬਲ ਕੰਡ ਕਰਾਈਗੇ ਮਗਲੇ ਬੰਨੇ ਤਾਂ ਗਿਆ ਕੋਆ ਤੇ ਹੋਤੀ ਨਾ ਮਗਲੇ ਬੰਨੇ ਸਾਰੀ ਜੀ ਲਗਾ ਛਾਦੀ ਇਹਨਾਂ ਦੀ ਤੇ ਪੁਲਿਸ ਪਾਸ ਪਹੁੰਚੀ ਕੋਈ ਸ਼ਿਕਾਇਤ ਹਾਂਜੀ ਪੁਲਿਸ ਆਈ ਹੈ ਜੀ ਸਾਡੇ ਜੀ ਹੈ ਕਾਰਵਾਈ ਕਰ ਰਹੇ ਸਾਡੇ ਨੱਕੋ ਕੋ ਬਾਬ ਆਏ ਆ ਹਾਂਜੀ ਉਹ ਆਪਣਾ ਇਹਨੇ ਸਾਰੇ Thank you. ਪੁਕੀਤਾ ਮਸਾਲਾ ਕਰਾਏ ਬਾੜੀ ਬਾੜ ਕੱਪੜੇ